ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਬੰਦਾ ਕਰਦਾ ਮੇਰੇ ਵੀਰੋ, ਕਬੂਤਰ ਸੈੱਟ ਆ ਸਾਰੇ ਵੀਰਾਂ ਦਾ ਵੀ, ਘਰ ਪਰਿਵਾਰ ਠੀਕ ਆ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ। ਲਗਭਗ 10, 10:30 ਹੋ ਗਏ ਤੇ ਅੱਜ ਨਹੀਂ ਯਾਰ ਦਿਨ ਓਨਾ ਖੁੱਲ੍ਹਿਆ। ਅੱਜ ਧੁੱਪ ਮਾੜੀ ਮਾੜੀ ਜਿਹੀ ਹੈ, ਕਹਿਣ ਦਾ ਭਾਵ ਹੈ ਵੀ ਅੱਜ ਧੁੰਦ ਸੀਗੀ ਨਾ, ਠੰਡ ਵੀ ਬਹੁਤ ਸੀ ਰਾਤ। ਚਲੋ ਕੋਈ ਨਾ, ਫਿਰ ਵੀ ਦਿਨ ਲੱਗ ਜੂਗਾ, ਪਰ ਓਨਾ ਚੰਗਾ ਹੈ ਨਹੀਂਗਾ। ਨਾਰਮਲ ਜਿਹੀ ਧੁੱਪ ਨਿਕਲਣੀ ਆ ਤੇ ਬੱਚੇ ਬੁੱਚੇ ਉਡਾ ਲਾਂਗੇ ਵੱਡੇ, ਇੱਕ ਉਡਾਈ ਕਰਾ ਲਾਂਗੇ ਬਸ ਅੱਜ ਉਹਨਾਂ ਦੀ, ਹਨਾ। ਐਵੇਂ ਇਦੂੰ ਬਾਅਦ ਕਈ ਦਿਨ ਹੋਰ ਖਰਾਬ ਹੋ ਸਕਦੇ ਆ। ਤੇ ਇੱਕ ਤਾਂ ਵਾਸੀਆਂ ਤੇ ਵਾਸੀਆਂ ਆਈ ਜਾਂਦੀਆਂ ਯਾਰ। ਚਾਹ ਵੀ ਆ ਗਈ ਸੀ ਬਈ, ਪਰ ਕਿਸੇ ਕੰਮ ਦੀ ਨਹੀਂ ਰਹੀ, ਪਈ ਪਈ ਠਰ ਗਈ। ਮੈਂ ਰੱਖਤੀ ਤੇ ਮੈਂ ਚੱਲ ਉੱਠ ਕੇ ਪੀਣਾ, ਉੱਠਿਆ ਮੈਂ 2 ਘੰਟਿਆਂ ਬਾਅਦ ਤੇ ਉਹਨੂੰ ਪਾਣੀ ਬਣਿਆ ਪਈ ਚਾਹ ਦਾ ਵੀ, ਚਾਹ ਵੱਲੋਂ ਵੀ ਗਏ। ਚਲੋ ਭਾਈ ਉੱਠੀਏ, ਬਹੁਤ ਟਾਈਮ ਹੋ ਗਿਆ। ਚੱਕੀਏ ਚਾਬੀਆਂ ਤੇ ਹੋਈਏ ਖੁੱਡਿਆਂ ਦੇ ਦਾਣੇ। ਲਗਭਗ ਭਾਈ, ਲਗਭਗ 11, 11:30 ਹੋ ਗਏ ਹੋਣਗੇ ਮੇਰੇ ਹਿਸਾਬ ਨਾਲ ਤਾਂ, ਹਨਾ। ਤੇ ਧੁੱਪਾਂ ਤਾਂ ਯਾਰ ਵਧੀਆ ਨਿਕਲੀਆਂ ਤੇ ਆਪਾਂ ਉਹੀ ਉਹ ਕਰ ਗਏ ਹਨਾ। ਉੱਤੇ ਠੀਕ ਆ, ਐਂ ਤਾਂ ਦਿਖ ਰਿਹਾ ਉੱਤੇ, ਐਂ ਤਾਂ ਅਸਮਾਨ 'ਚ। ਫਿਰ ਤੇ ਖੋਲੀਏ ਬੈਠਕ ਭਾਈ ਆਪਾਂ। ਤੇ ਉਹ ਬੱਚਾ ਥੱਲੇ ਕਿਹੜਾ ਡਿੱਗਿਆ ਪਿਆ ਓਏ? ਉਹ ਨਹੀਂ, ਡਿੱਗਿਆ ਨਹੀਂ ਪਿਆ ਬ੍ਰੋ, ਇੱਧਰਲੇ ਬੱਚੇ ਥੱਲੇ ਆਏ ਪਏ ਆ ਹਨਾ। ਤੇ ਉਹ ਸੱਚ ਹਾਂ, ਰਾਤ ਇੱਕ ਬੱਚਾ ਸੀ, ਉਹ ਦੇਖੀਏ ਪਹਿਲਾਂ ਆਪਾਂ ਨਿਕਲ ਗਿਆ ਕਿ ਨਹੀਂ ਬ੍ਰੋ। ਬਾਹਲੀ ਭੜੀ ਹੋਈ ਵੀ ਰਾਤ ਦਾ ਪਤਾ ਹੀ ਨਹੀਂ ਦਿਮਾਗ ਕਿੱਥੇ ਮੇਰਾ। ਸਾ ਕੀ ਹੋਇਆ, ਇੱਥੇ ਆਹ ਜੋੜੀ ਥੱਲੇ ਮੈਂ ਆਂਡੇ ਬਦਲੇ ਸੀਗੇ, ਠੀਕ ਹੈ। ਉੱਠੀਂ ਪੁੱਤ ਮਾੜਾ ਜਿਹਾ। ਤੇ ਆਹ ਜੋੜੀ ਥੱਲੇ ਆਂਡੇ ਬਦਲੇ ਸੀਗੇ ਤੇ ਇੱਥੇ ਜਿਹੜਾ ਆਂਡੇ ਚੋਂ ਬੱਚਾ ਨਿਕਲਦਾ ਸੀ, ਮੈਂ ਦੇਖ ਕੇ ਆਂਡਾ ਤੇ ਬੱਚਾ ਨਿਕਲਣ ਵਾਲਾ ਅੱਧਾ ਕੁ ਨਿਕਲਿਆ ਪਿਆ ਹਿਸਾਬ ਜੇ ਦਾ, ਮੈਂ ਉੱਥੇ ਰੱਖ ਗਿਆ ਬਾਹਰ ਉਹ ਤੇ ਟਾਨ ਤੇ। ਤੇ ਜਦੋਂ ਮੈਂ ਬਾਅਦ ਚ ਆ ਕੇ ਦੇਖਿਆ, ਮੈਂ ਭੈਣ ਜੀ ਆਂਡਾ ਕਿੱਧਰ ਗਿਆ ਇੱਥੋਂ? ਬੱਚਾ ਨਿਕਲਣ ਵਾਲਾ ਸੀਗਾ, ਭਾਲੀ ਗਿਆ, ਭਾਲੀ ਗਿਆ, ਆਂਡਾ ਉੱਥੇ ਪਿਆ ਤੇ ਉਵੇਂ ਉਹ ਚੋਂ ਬੱਚਾ ਨਿਕਲਿਆ, ਬੱਚਾ ਠਰਿਆ ਪਿਆ, ਜਮਾਂ ਬਰਫ਼ ਬਣਿਆ ਪਿਆ। ਹੁਣ ਦੇਖਦੇ ਆ ਵੀ ਕੀ ਪ੍ਰੋਸੈਸ ਹੈ। ਬੱਚਾ ਨਿਕਲਦਾ ਗਿਆ ਬਾਬੇ ਦੀ ਕਿਰਪਾ ਨਾਲ। ਤੇ ਪਤਾ ਨਹੀਂ ਚੋਗ ਚਾਕ ਦਿੱਤੀ ਹੈ ਕਿ ਨਹੀਂ ਇਹਨਾਂ ਨੇ, ਹਨਾ, ਕੀ ਹਿਸਾਬ ਕਿਤਾਬ ਹੈ। ਚਲੋ ਕੋਈ ਨਾ, ਦੇਖਦੇ ਆ, ਚੋਗ ਚਾਕ ਦੇ ਦੀ ਤਾਂ ਠੀਕ ਹੈ। ਓਕੇ ਹੋਈ ਰਿਪੋਰਟ। ਤੇ ਬੱਚੇ ਇੱਧਰ ਵੀ ਨਿਕਲੇ ਜਿਹੜੇ ਦੋ ਨਿਕਲਣ ਵਾਲੇ ਸੀਗੇ, ਠੀਕ ਹੈ, ਓਕੇ ਕੰਮ। ਤੇ ਇੱਧਰ ਹੋਰ ਤਾਂ ਨਹੀਂ ਕੋਈ ਨਿਕਲਣ ਵਾਲੇ ਹਨਾ, ਹੋਰ ਉੱਥੇ ਆਂਡੇ ਬਦਲੇ ਬਸ ਆਪਾਂ। ਤੇ ਸੈੱਟ ਹੈ ਕੰਮ ਹੁਣ ਤੇ। ਲਓ ਜੀ, ਪਹਿਲੇ ਨੰਬਰ ਤੇ ਟੂਸੇ ਡੰਡੇ ਵਾਲੀ ਜੀ, ਲਾਸਟ ਵਾਰੀ ਇਹਦੀ ਅੱਜ। ਚੱਲ ਖੰਡ, ਬਹਿ ਛਤਰੀ ਤੇ, ਲੱਛਣ ਜੇ ਨਾ ਕਰ। ਤੇ ਨਾਲ ਇਹਦੇ ਜੋਟੀਦਾਰ ਕਿਹੜਾ ਛੱਡ ਗਏ ਆਪਾਂ, ਨਾਲ ਆਹ ਛੱਡ ਦਈਏ ਆਪਾਂ ਸਿਆਲਕੋਟੀ, ਕਾਲਾ ਚੀਨਾ, ਗੁਲਾਬੀ ਟੂਸਾ ਹੈ, ਛੱਡ ਦੇ ਢਿੱਡ ਟੂਸਿਆਂ ਵਾਲੇ ਸਿਆਲਕੋਟੀ। ਇਹ ਹੈ ਬਰੂਦ ਬਣਿਆ ਤਣਿਆ, ਇਹਦੇ ਨਾਲ ਦਾ ਕਿੱਧਰ ਗਿਆ? ਆਏ ਭੱਜ ਲੇਗਾ, ਆਏ ਭੱਜ ਲੇਗਾ।
ਆ ਮੈਂ ਟੂਸਾ ਪਹਿਲਾਂ ਨਾਲੇ ਬੰਦ ਕਰ ਦੇ ਹੁਣ।
ਇਹ ਹੋ ਗਿਆ ਹਰੀ ਬਗਲ ਗੁਲਾਬੀ ਖੂੰਜਾ ਯਾਰ ਸ਼ੇਰਾ। ਤੇ ਇੱਕ ਅੱਧਾ ਕੋਈ ਹੋਰ ਛੱਡ ਦੇ, ਜੀ ਵੀ ਕਰੀ ਜਾਂਦਾ ਵਾਹਵਾ ਛੱਡ ਦੇ, ਜੀ ਕਰੀ ਜਾਂਦਾ ਨਾ ਛੱਡ ਕੇ। ਇੱਕ ਇਹ ਛੱਡ ਦਿੰਦੇ ਆ ਜੀ ਗੁਲਾਬੀ ਟੌਰੀ ਵਾਲਾ ਬੇਬੀ। ਅਸੀਂ ਛੱਡਦੇ ਜੀ 12 ਵਜੇ ਕਬੂਤਰ, ਲੋਕ ਛੱਡਦੇ 7 ਵਜੇ। ਫਰਕ ਇੰਨੇ ਆ ਸਾਡੀ ਗੇਮ 'ਚ। ਗੇਮ ਸ਼ੁਰੂ ਪਤਾ ਫਿਰ ਉਲਟਾ ਨੂੰ ਥੋੜੀ ਜਿਹੀ। ਲਓ ਜੀ, ਇੱਕ ਇਹ ਹੋ ਗਿਆ ਜੀ ਗੁਲਾਬੀ ਟੂਸੇ ਵਾਲਾ। ਬਸ ਬਹੁਤ ਬੱਚੇ ਬਾਹਰ ਕੱਢਤੇ ਤੇ ਹੋਰ ਨਹੀਂ ਉਡਾਉਂਦੇ, ਠੀਕ ਹੈ ਕਿ ਨਹੀਂ? ਇੰਨੇ ਕੁ ਬਹੁਤ ਹੈ। ਬਾਕੀ ਦਿਨ ਯਾਰ ਬਣਿਆ ਜਾਂ ਨਹੀਂ ਹਨਾ, ਅੱਜ ਥੋੜਾ ਜਿਹਾ ਉਹ ਆ ਪਿਆ।
ਦਿਨ ਬਣ ਕੇ ਹਟ ਵੀ ਗਿਆ।
ਇਹ ਤੋਂ ਪਹਿਲਾਂ ਮੈਂ ਲੇਟ ਨਿਕਲਿਆ,
ਹਾਂ, ਤੂੰ ਲੇਟ ਉੱਠਿਆ।
ਦਿਨ ਇਹ ਤੋਂ ਪਹਿਲਾਂ ਬਣ ਕੇ ਹਟ ਗਿਆ।
ਹਾਂ, ਹਟ ਗਿਆ ਪਹਿਲਾਂ।
ਕਮਾਲ ਹੋ ਗਈ ਯਾਰ ਬਾਈ ਯਾਰ।
ਸੁੱਤੇ ਰਹਿ ਗਏ ਨਾ ਤੁਸੀਂ।
ਨਹੀਂ, ਇਹ ਤੋਂ ਪਹਿਲਾਂ ਕਰੜੀ ਧੁੱਪ ਸੀ।
ਹਾਂ, ਵਧੀਆ ਦਿਨ ਸੀ ਪੂਰਾ। ਹੁਣ ਇਹ ਤੋਂ ਬਾਅਦ ਹੋਰ ਧੂੰਆਂ ਚੜਨ ਲੱਗੂ।
ਜਮਾਂ ਲੋੜਾ ਯਾਰ, ਤੋਂ ਬੱਚੇ ਵੀ ਆਪਾਂ ਤਾਂ ਬਾਹਰ ਕੱਢਤੇ ਫਿਰ। ਜੀ ਮੇਰੇ ਦੋਸਤੋ, ਵੱਡੇ ਬੱਚੇ ਤਾਂ ਫਿਰਦੇ ਆ ਭਾਈ ਆਪਣੇ, ਜਿਹੜੇ ਛੱਡੇ ਸੀ ਪੰਜ ਆ, ਪੰਜ ਨਹੀਂ ਸੱਤ ਛੱਡੇ ਸੀ ਮੈਨੂੰ ਲੱਗਦਾ, ਠੀਕ ਹੈ ਕਿ ਨਹੀਂ? ਬਾਕੀ ਤਾਂ ਲੜਦੇ ਹੀ ਫਿਰਦਾ ਟਾਈਮ ਨਾਲ ਹੀ। ਪੰਜ ਦਾ ਥੱਲੇ ਥੱਲੇ ਨੂੰ ਪਤਾ ਵੀ ਤਾਂ ਬਾਜ ਬੂਜ ਆ ਜਾਂਦਾ, ਤਾਂ ਹੀ ਤਾਂ ਟਾਈਮ ਨਾਲ ਬਹਿ ਜਾਂਦੇ ਆ, ਦਿਮਾਗੀ ਵਾਲੇ ਆ ਇਹ। ਤੁਸੀਂ ਇਹਨਾਂ ਦਾ ਮਾਈਂਡ ਨਹੀਂ ਸਮਝਦੇ। ਤੇ ਉਦੋਂ ਬਾਅਦ ਮੈਂ ਹੁਣ ਕਰਦੇ ਛੋਟੇ ਬੱਚੇ ਆਪਣੇ, ਠੀਕ ਹੈ, ਜਿਹੜੇ ਕੋਲ ਬਾਹਰ ਬਹਾਉਣੇ ਹੁੰਦੇ ਆ। ਇੱਕ ਤਾਂ ਹੋਇਆ ਗੋਲਾ, ਗੋਲਾ ਹੈ ਨਹੀਂ, ਗੋਲਾ ਲਾ ਚਿੱਟਾ ਨਹੀਂ ਪਤਾ ਕਿਹਦਾ ਯਾਰ ਇਹ, ਐਂ ਬਾਹਲੇ ਫਿਰਦਾ ਯਾਰ ਨਵੇਂ ਤੋਂ ਨਵੇਂ ਜੀ।
ਆ ਕਿਹਦਾ ਫਿਰ ਇੱਟਾਂ ਬਈ?
ਚੱਲ ਗੋਲਿਆ, ਕੋਈ ਹੋਰ ਹੀ ਪਾਸੇ ਮੂੰਹ ਚੱਕ ਲੈਣ ਦਾ। ਲੈ ਖੰਜਰ ਦੇ ਨੇ ਦੇਖੀ ਲੈ। ਤੇ ਸਾਰੇ ਛੋਟੇ ਬੱਚੇ ਵੀ ਕੱਢਤੇ ਬਾਹਰ ਬਈ, ਠੀਕ ਹੈ। ਲਗਭਗ ਛੋਟੇ ਬੱਚੇ ਹੋ ਗਏ 12। ਆ ਇੱਕ ਬੱਚਾ ਥੱਲੇ ਬਹਿ ਗਿਆ ਚੇਪੀਆਂ ਵਾਲਾ, ਇਹਨੂੰ ਮਾੜਾ ਸਹਾਰਾ ਲਾ ਕੇ ਤਾਂ ਚੜਾ ਕੇ, ਤੇ ਨਹੀਂ ਮਾੜੀ ਛਤਰੀ ਨੀਵੀਂ ਕਰ ਦਿੰਦੇ ਆ। ਆ ਨਹੀਂ ਆ ਕੋਈ ਇੱਕ ਤਾਂ ਗੁਲਾਬੀ ਟੂਸਿਆਂ ਵਾਲਾ ਗੋਹੇ ਦਾ। ਅੱਛਾ ਪਤਾ ਨਹੀਂ ਕਿ ਫਿਰਦਾ ਹੀ ਸੀਗਾ ਇਹ? ਠੀਕ ਆ, ਓਕੇ। ਹਾਂਜੀ, ਤੇ ਮੈਡੀਸਨ ਵੀ ਦੇਤੀ ਜੀ ਬੱਚੇ ਨੂੰ ਇਧਰਲੇ ਪਾਸੇ ਜਿਹੜਾ ਥੋੜਾ ਢਿੱਲਾ ਸੀਗਾ, ਤੇ ਹੁਣ ਅੰਦਰ ਜਿਹੜੀ ਕਬੂਤਰੀ ਰਹੀ ਉਹਨੂੰ ਵੀ ਦੇ ਆਈਏ ਚੱਲ ਕੇ। ਹਾਂਜੀ ਮੇਰੇ ਵੀਰੋ, ਤੇ ਇੱਧਰ ਜੀ ਪਾ ਦੀ ਬੈਠ ਵਾਲੇ ਕਬੂਤਰਾਂ ਨੂੰ ਦਾਣੇ ਥੋੜੇ ਥੋੜੇ ਸਵੇਰ ਦੇ ਟਾਈਮ। ਇੱਧਰ ਰੱਖ ਦੇ ਜੋੜਾਂ ਵਾਲੇ ਕਬੂਤਰਾਂ ਨੂੰ ਵੀ ਦਾਣੇ ਸਵੇਰ ਦੇ ਟਾਈਮ ਤੇ। ਚਲੋ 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 ਬੇਬੀ, ਅੰਦਰ ਆਊਗਾ ਸਭ ਕੁਝ। ਆਇਓ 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 ਪੁੱਤ, ਇੱਧਰ ਵੀ ਰੱਖ ਦੀ ਪਈ ਮਾੜੇ ਮੋਟੇ ਦਾਣੇ। ਆਇਓ ਪੁੱਤ। ਜੀ ਮੇਰੇ ਵੀਰੋ, ਤੇ ਟਿਵਲੀ ਬੈਠਾ ਬਈ ਉੱਥੇ, ਤੇ ਮੈਂ ਵੀ ਉਹਨੇ ਘਰੋਂ ਚਾਹ ਪਾਣੀ ਪੀ ਆਈਏ ਹਨਾ, ਰੋਟੀ ਰਾਟੀ ਖਾ ਆਈਏ। ਪਾਰਸਲ ਵੀ ਆ ਗਿਆ, ਕਿਆ ਬਾਤਾਂ ਨੇ, ਸਹੀ ਹੈ, ਠੱਲਾਂ ਵਾਲਾ। ਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾਏ ਬਈ 2 ਵਜੇ ਨੂੰ ਤੜਕੇ ਵਾਲੀ। ਤੇ ਠੱਲਾਂ ਵਾਲਾ ਪਾਰਸਲ ਚੱਕ ਲਿਆਂਦਾ। ਠੱਲਾਂ ਵੀ ਆ ਗਈਆਂ ਅੱਜ, ਬਹੁਤ ਟਾਈਮ ਪਹਿਲਾਂ ਆਰਡਰ ਕੀਤੀਆਂ ਸੀਗੀਆਂ। ਤੇ 1 ਮਿੰਟ ਰੁਕੋ। ਲਓ ਟਿਵਲੀ ਜੀ, ਠੱਲਾਂ ਤਾਂ ਆ ਗਈਆਂ, ਹੁਣ ਪਾਉਣ ਨੂੰ ਹੈ ਕੋਈ?
ਉਹਨੂੰ ਹੈ ਨਹੀਂ ਪਤਾ ਤੁਹਾਨੂੰ ਕਰ ਗਈ ਕਿ ਨਾ।
ਜਦੋਂ ਮੰਗਾਈਆਂ ਸੀ ਉਦੋਂ ਸੀਗੇ, ਹੁਣ ਹੈ ਨਹੀਂ।
ਹੂੰ। ਮਹੀਨੇ ਇੱਕ ਚ ਹੀ ਮਰ ਗਏ 60 ਬੱਚੇ ਭੈਣ ਚੋਦ।
ਜ਼ਿਆਦਾ ਨੁਕਸਾਨ ਹੋ ਗਿਆ ਨਾ। ਠੱਲਾਂ ਮੰਗਾਈਆਂ ਸੀਗੀਆਂ ਯਾਰ ਇਹ ਮੇਨ ਆਪਣੀਆਂ ਤਾਂ 10 ਕੀ ਹੈ ਵਿੱਚ, ਤੇ 50 ਠੱਲਾਂ ਟਿਵਲੀ ਵਾਸਤੇ ਮੰਗਾਈ ਮੈਂ ਵੀ ਇਹਦੇ ਕੋਲੇ ਬੱਚੇ ਬੁੱਚੇ ਹਨਾ, ਤੇ ਜਦੋਂ ਨੂੰ ਠੱਲਾਂ ਆਈਆਂ ਤੇ ਉਦੋਂ ਨੂੰ ਬੱਚੇ ਹੀ ਮਰ ਮੁਰ ਗਏ। ਚਲੋ ਕੋਈ ਨਾ, ਵੱਡਾ ਮੁੱਢਾ ਦੇ ਪੈਣਗੀਆਂ, ਵੱਡਾ ਸਾਈਜ਼ ਮੰਗਾਇਆ। ਤੇ ਅੱਜ ਨਹੀਂ ਖੋਲਦੇ ਯਾਰ, ਇਹਨਾਂ ਦੀ ਅਨਬਾਕਸਿੰਗ ਆਪਾਂ ਕੱਲ ਨੂੰ ਕਰਾਂਗੇ ਉਹਦਾ ਦਾ, ਠੀਕ ਹੈ? ਕੱਲ ਨੂੰ ਡਿਟੇਲ ਚ ਦਿਖਾਵਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕਿੰਨੇ ਦੀਆਂ ਬਣੀਆਂ, ਕੀ ਚੱਕਰ ਹੈ, ਨੰਬਰ ਨੰਬਰ ਕਿੱਥੋਂ ਬਣਵਾਈਆਂ ਤੇ ਕਿਹੜਾ ਰੰਗ ਤੇ ਕਿਹੜਾ ਸਾਈਜ਼ ਹੈ। ਤੇ ਬੱਚੇ ਫਿਰਦੇ ਆ ਬਈ ਜਿਹੜੇ ਛੱਡੇ ਸੀਗੇ ਆਪਾਂ 12 ਕੁ ਵਜੇ, ਸੱਤ ਛੱਡੇ ਸੀ ਮੈਨੂੰ ਲੱਗਦਾ, ਸੱਤੇ ਹੀ ਫਿਰਦੇ, ਵਿੱਚ ਹੀ ਸਪੇਅਰ ਤੇ ਵਿੱਚ ਹੀ ਚੰਗੇ ਤੇ ਮਾੜੇ ਸਾਰੇ ਗੰਦ ਪਿੱਲ ਹਨਾ। ਅਜੇ ਤੱਕ ਕਮਾਲਾਂ ਕਰੀ ਜਾਂਦੇ ਆ, ਪਰ ਹੋਏ 2 ਘੰਟੇ ਇਹ ਕਮਾਲਾਂ ਹੀ ਕਰੀ ਜਾਂਦੇ ਆ। ਤੇ ਗੋਸ਼ੇ ਦੇ ਵੀ ਆ ਗਏ, ਉਹ ਭੱਜੇ ਜਿਹੇ ਕਾਹਤੋਂ ਫਿਰਦੇ ਆ ਤੀ ਯਾਰ?
ਹੁਣ ਛੱਡੇ ਜੀ।
ਹੈਂ?
ਇੱਕ ਨੂੰ ਛੱਡੇ ਜੀ।
ਇੱਕ ਨੂੰ ਛੱਡੇ ਜੀ?
ਛੱਡੇ ਜੀ, ਛੱਡੇ ਜੀ।
ਲਓ ਜੀ, ਇੱਧਰ ਅਮਰੀਕੀ ਉਸਤਾਦ ਵੀ ਆਏ ਹੋਏ ਨੇ ਉਸਤਾਦੀ ਵਾਲੀ ਪੱਗ ਬੰਨ੍ਹ ਕੇ, ਠੀਕ ਹੈ ਕਿ ਨਹੀਂ? ਤੇ ਬਾਕੀ ਛੋਟੇ ਬੱਚੇ ਕੱਢਤੇ ਵੀ ਬਾਹਰ, ਭਰਤੀ ਛਤਰੀ ਬਾਵਾ ਕੱਢਤੇ ਛੋਟੇ, 2, 4, 6, 8 ਬੱਚੇ ਛੋਟੇ ਹੋਰ ਕੱਢਤੇ ਨਵੇਂ ਜਮਾਂ ਬਿਨਾਂ ਰੰਗ ਵਾਲੇ।
ਇਹਨੇ ਯਾਰ ਮੇਰੇ ਬੱਚੇ ਪੰਜ ਛੇ ਫੜ ਕੇ ਵੇਚ ਜਾਂਦੇ।
ਅਮਰੀਕੀ ਨੇ ਇਹਨੇ ਇਹ ਨਹੀਂ ਕੀਤਾ ਉਹ ਕੰਮ ਨਾ ਯਾਰ।
ਪੰਜ ਛੇ ਬੱਚੇ ਵੇਚ ਆਏ ਮੇਰੇ, ਦੋ ਦੋ ਸੌ ਦੇ ਵੇਚ ਆਇਆ।
ਉਹ ਨਹੀਂ ਫੜੇ ਬਾਬੇ ਬਣੀ ਆਉਂਦੀ ਸੋ
10 ਰੰਗ ਦਾ ਦੱਸ ਦੇ ਫਿਰ।
ਤੇ ਮੈਂ ਤੋਂ ਫੜੇ ਨਹੀਂ ਰੰਗ ਨੂੰ ਕੀ ਮੈਂ ਮੇਰੇ ਕੋਲ ਮੇਰੇ ਕੋਲ ਮੈਂ ਕਿਹਾ ਮੈਂ
ਓਹੋ, ਠੀਕ ਹੈ।
ਮੈਂ ਤਾਂ ਵਿਚਾਰਾ ਹੁਣ ਗਿਆ।
ਇਹ ਮਿੱਡ ਕੇ ਘਰੇ ਵੀ ਜਾਂਦਾ ਰਿਹਾ ਕਬੂਤਰ ਲੈਣ।
ਤੇ ਹੁਣ ਜਾਣ ਦੇ ਹੈਗੀ ਉਹਨਾਂ ਯਾਰੀ ਹੈ ਕਮੀ ਦਾ।
ਲੈ। ਯਾਰੀ ਹੈ ਤੇਰੀ?
ਹਾਂ।
ਠੀਕ ਹੈ, ਚੱਲ ਵਧੀਆ ਗੱਲ ਆ ਭਾਈ।
ਉਹਦੀ
ਛੱਡਿਆ ਤਾਂ ਨਹੀਂ ਕੋਈ ਲਿਆਉਣ ਨੂੰ ਕੋਈ ਨੇੜੇ ਤੇੜੇ ਆਪਣੇ ਵਰਗਾ।
ਉਹ ਏਰਗਾ ਨਹੀਂ ਛੱਡਿਆ ਕੋਈ ਅਮਰੀਕੀ ਨੇ, ਨਹੀਂ ਛੱਡਿਆ ਨਾ ਅਮਰੀਕੀ?
ਮੇਰੇ ਤਾਂ
ਕਿੱਥੋਂ ਕਿੱਥੇ ਕਰ ਲਿਆਂਦੇ ਕਬੂਤਰ ਜਾ ਕੇ?
ਬਹੁਤ।
ਠੀਕ ਹੈ।
ਤੇ ਖੁੱਡਾ ਹੀ ਪੱਟ ਲੈਂਦਾ ਬੱਲਿਆ।
ਦਿਨੇ ਵੇਖ, ਰਾਤ ਨੂੰ ਪੱਟ ਲੈਂਦਾ ਨਾ।
ਹਾਂ, ਖੁੱਡੇ ਪੱਟ ਦਿੰਦਾ ਇਹ। ਨਿਗਾਹ ਰੱਖਿਆ ਕਰੋ ਆਪਦੀ ਨੇੜੇ ਤੇੜੇ, ਆਹ ਬੰਦਾ ਦਿਖਣਾ ਨਹੀਂ ਚਾਹੀਦਾ ਕਿਸੇ ਪਿੰਡ 'ਚ ਵੀ।
ਤੇ ਜਿਹੜੇ ਬੱਚੇ ਛੋਟੇ ਬਿਠਾਏ ਮੈਂ ਕਿਹਾ ਉਹ ਵੀ ਦਿਖਾ ਦਈਏ ਤੁਹਾਨੂੰ। ਸੱਤ ਬੱਚੇ ਤਾਂ ਬਿਨਾਂ ਚੇਪੀਆਂ ਤੋਂ ਭਾਇਆ, ਇੱਕ ਬੱਚੇ ਦੇ ਚੇਪੀਆਂ ਲਾਈਆਂ ਬਈ, ਉਹ ਭੌਣ ਸਾਰੀ ਉੱਡ ਗਿਆ ਸੀਗਾ ਤਾਂ ਕਰਕੇ। ਇਹ ਬੱਚੇ ਛੋਟੇ, ਠੀਕ ਹੈ, ਕਰ ਲਓ ਚੈੱਕ। ਲਗਭਗ 20 ਬੱਚੇ ਬਾਹਰ ਹੈ। 20 ਬੱਚੇ ਵੀ ਤੁਸੀਂ ਐਂ ਦੇਖ ਲਓ ਵੀ 20 ਬੱਚੇ ਕਿਹੜੇ ਬਾਹਰ ਹੈ, 20 ਬੱਚੇ ਛੋਟੇ ਬਾਹਰ ਹੈ। ਅੱਧੇ ਤਾਂ ਰੰਗ ਲੱਗ ਅੱਠਾਂ, 3 ਤੇ 8 ਕਿੰਨੇ ਹੁੰਦੇ ਆ? 11 ਬੱਚਿਆਂ ਦੇ ਰੰਗ ਨਹੀਂ ਲੱਗਿਆ, 9 ਬੱਚਿਆਂ ਦੇ ਰੰਗ ਲੱਗਿਆ, ਠੀਕ ਹੈ ਕਿ ਨਹੀਂ? 9 ਬੱਚਿਆਂ ਦੇ ਰੰਗ ਲੱਗੇ, 11 ਬਿਨਾਂ ਰੰਗ ਵਾਲੇ ਆ। ਆਹ ਦੇਖੋ, ਸਾਰੇ ਛੋਟੇ ਛੋਟੇ ਕੱਢ ਰੱਖੇ ਐ। ਤਾਂ ਹੋਰ ਵੀ ਬਹੁਤ ਇਦੋਂ ਵੀ ਛੋਟੇ ਆ, ਕੋਈ ਨਾ ਉਹ ਵੀ ਕੱਢਾਂਗੇ। ਬਾਕੀ ਆ ਉਤਲੇ ਵੀ ਆ ਗਏ, ਆ ਫਿਰਦੇ 2, 3, 4, 5, ਇੱਕ ਆ ਗਿਆ 6, ਇੱਕ ਆ ਗਿਆ ਆਪਣਾ 7, ਬਸ 7 ਹੀ ਆ ਆਪਣੇ। ਆ ਫਿਰਦੇ ਆਪਣੇ ਸਾਰੇ ਘਰ ਤੇ ਹੀ, ਟੂਸੇ ਡੰਡੇ ਡੁੰਡੇ ਵਾਲੀਆਂ ਸਾਹਿਬ ਹਨਾ। ਦੂਜਾ ਟੂਸਿਆਂ ਵਾਲੇ ਇਹ ਵੋ ਤਿੰਨ ਆ ਗਏ, ਪੰਜ। ਓਕੇ ਹੋ ਗਿਆ ਬਗੈਰ ਰਿਪੋਰਟਾਂ ਆਏ ਤਾਂ ਵਧੀਆ ਸੈੱਟ ਹੈ ਕੰਮ ਮਾਹੌਲ। ਤੇ ਗੋਸ਼ੇ ਦਾ ਇੱਕ ਬੱਚਾ ਭੱਜ ਗਿਆ ਸੱਚ ਬਈ ਹਨਾ, ਕਿਸੇ ਆਸੇ-ਪਾਸੇ ਪਿੰਡ 'ਚ ਹੋਵੇ ਤਾਂ ਯਾਰ ਜ਼ਰੂਰ ਦੱਸਿਓ। ਹਰਾ ਟੂਸਾ ਗੁਲਾਬੀ ਟੌਰੀ ਆ ਬੱਚੇ ਦੀ ਹਨਾ।
ਤੇ ਤਾਂ ਕਰਕੇ ਮੈਂ ਚੱਲ ਯਾਰ ਦੱਸ ਦਈਏ ਵੀਡੀਓ ਯਾਰ ਕੀ ਆ, ਮਿਲ ਜੇ, ਉਹ ਵੀ ਆਪਣਾ ਹੀ ਬੰਦਾ, ਸਾਰਿਆਂ ਨਾਲ ਰਲ ਮਿਲ ਕੇ ਚੱਲਣਾ ਚਾਹੀਦਾ ਯਾਰ, ਵਧੀਆ ਰਲ ਮਿਲ ਕੇ ਲੋਟ ਆਉਂਦਾ ਹਨਾ। ਚੱਲ ਆਪਾਂ ਐ ਨਹੀਂ ਵੀ ਕੋਈ ਉਹਨੂੰ ਕੰਮ ਆਪਣੇ ਤੱਕ ਅੱਪਣ ਉਹ ਤੱਕ ਕੰਮ ਹੈ, ਉਹ ਹੀ ਇੰਨਾ ਹੀ ਹੁੰਦਾ ਚੱਲ ਵੀ ਯਾਰ ਕਿਸੇ ਦਾ ਨੁਕਸਾਨ ਨਾ ਹੋਵੇ ਹਨਾ। ਜਦੋਂ ਭੱਜਦਾ ਇੱਕ ਗੋਸ਼ ਦਾ ਆ ਗਿਆ ਆਪਣੇ ਰਲ ਕੇ ਉੱਡਿਆ ਫਿਰਦਾ, ਗੁਲਾਬੀ ਟੂਸੇ ਹਰੀ ਟੌਰੀ। ਤੇ ਬਾਕੀ ਆ ਪਾਰਸਲ ਆਪਣਾ ਹਨਾ, ਇਹਦੇ 'ਚ ਠੱਲਾ 50 ਟਿਵਲੀ ਦੀਆਂ 10 ਆਪਣੀਆਂ। ਇਹਦੀ ਅਨਬਾਕਸਿੰਗ ਆਪਾਂ ਇੱਕ ਸਪੈਸ਼ਲ ਵੀਡੀਓ 'ਚ ਕਰਾਂਗੇ ਜਾਂ ਕੱਲ ਵਾਲੇ ਵਲੌਗ 'ਚ ਕਰ ਦਾਂਗੇ, ਠੀਕ ਆ ਬਾਬਿਓ ਜੀ ਮੇਰੇ ਵੀਰੋ। ਤੇ ਕਰੀਏ ਬਈ ਬੱਚੇ ਅੰਦਰ ਸਾਰੇ ਛੋਟੇ, ਬਹੁਤ ਟਾਈਮ ਹੋ ਗਿਆ ਦਿਨ ਛਿਪ ਚੱਲਿਆ, ਤੇ ਇਹਨਾਂ ਨੂੰ ਅੰਦਰ ਕਰਦੇ ਆ ਤੇ ਨਾਲੇ ਜਿਹੜੇ ਆਪਣੇ ਦੂਜੇ ਬੱਚੇ ਉੱਡੇ ਫਿਰਦੇ ਆ ਹਨਾ, ਤੇ ਉਹਨਾਂ ਨੂੰ ਵੀ ਬਹਾਉਣੇ ਆ ਬਸ ਆਪਾਂ। ਤੇ 4 ਵਜਣ ਵਾਲੇ ਹੋ ਗਏ ਲਗਭਗ, ਬੱਚੇ ਆ ਗਏ ਸਾਰੇ ਹਨਾ ਨੀਵੇਂ। ਤੇ ਇੱਕ ਆਹ ਆ ਗਏ ਜੇ ਉਹ ਹਨਾ, ਇੱਕ ਉਹ ਹੋ ਗਿਆ, ਇੱਕ ਬਗਲ ਪੂੰਝੇ ਵਾਲਾ ਕਿੱਥੇ ਆ ਯਾਰ, ਉਹ ਅੱਡ ਹੀ ਉੜਦੇ ਆ ਮਾਂ ਦੇ ਸ਼ੇਰ ਨਾ ਆ ਆਉਂਦਾ, ਇਹ ਨਹੀਂ ਰਲਦੇ ਰੁਲਦੇ ਕਿਸੇ ਨਾਲ ਵੀ ਨਾ ਜੀ। ਇਹ 10 ਫੁੱਟ ਅੱਡ ਦੂਰ ਹੀ ਰਹੂਗਾ ਤਾਂ ਹੀ ਇਕੱਲੇ ਹੀ 20 ਫੁੱਟ ਵੀ ਨਾ ਵਿੱਚ ਨਹੀਂ ਆਉਣਾ ਕਹਿੰਦੇ ਅਸੀਂ ਤੁਹਾਡੇ, ਤਾਂ ਕਰਕੇ ਬਸ ਇਹਨਾਂ ਨੇ ਬੈਠ ਜਾਣਾ, ਕੋਈ ਚੱਕਰ ਨਹੀਂ। ਠੀਕ ਉੱਡਾ ਬਾ ਬੰਦ ਕਰੀ ਚੱਲਾਂਗੇ ਯਾਰ, ਜਿਵੇਂ ਜਿਵੇਂ ਉੱਡੀ ਜਾਣਗੇ ਬੰਦ ਕਰੀ ਚੱਲਾਂਗੇ ਨਾ ਆਪਾਂ, ਬਾਹਲੇ ਡਾਕੀ ਕਰਾਉਣਾ, ਇਕੱਲਾ ਬੰਦਾ ਤੁਹਾਨੂੰ ਪਤਾ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਬਾਹਲਾ। ਇੱਕ ਬੱਚਾ ਪਾਸੇ ਬੈਠ ਗਿਆ ਜੀ ਨਵਿਆਂ ਚੋਂ, ਬੱਚੇ ਲਾਈ ਜਾਂਦੇ ਸੀਗੇ ਜਮਾਂ ਛੋਟੇ ਤਾਂ ਲਾਹ ਤੇ 8 ਬੱਚੇ, ਤੇ ਉਦੋਂ ਜਿਹੜਾ ਵੱਡਾ ਸਾਈਜ਼ ਸੀ 12 ਬੱਚੇ ਉਹ ਲਾਈ ਜਾਂਦੇ ਸੀ, ਤੇ ਉਹ ਕੋਠੀ ਤੇ ਬਹਿ ਗਿਆ ਜਾ ਕੇ ਯਾਰ 6400 ਵਾਲਿਆਂ ਦਾ, 6400 ਵਾਲੀ ਬਲੱਡ ਲਾਈਨ ਉਹ ਦੇਖੋ ਧੌਣ ਕੱਢੀ ਪਈ ਤਾਂ। ਹਾਂ ਇਹਨਾਂ ਨੇ ਆਪਦੇ ਲਈ ਇੱਕ ਤਿੱਤ ਕਰਨੀ ਹੀ ਕਰਨੀ ਹੁੰਦੀ ਹੈਗੀ। ਤੇ ਦੂਜੇ ਜਿਹੜੇ 7 ਬੱਚੇ ਉਡਾਏ ਸੀ ਹਨਾ, ਤੇ ਉਹ ਵੀ ਬੈਠ ਕੇ ਆ ਗਏ ਬਈ। ਆਪਾਂ ਕਰਦੇ ਆ ਸਾਰਿਆਂ ਨੂੰ ਅੰਦਰ ਯਾਰ। ਤੇ 2-3 ਬੱਚੇ ਨਵੇਂ ਉੱਡ ਕੇ ਵੀ ਆ ਗਏ, ਇਹੋ ਜਿਹੀ ਵੀ ਕੋਈ ਗੱਲ ਨਹੀਂ, ਸਿੱਧੇ ਆ ਗਏ 2-3 ਬੱਚੇ ਉੱਡ ਕੇ। ਇੱਕ ਬੱਚਾ 64 ਸਾਲ ਦਾ ਪਾਸੇ ਪੈ ਗਿਆ ਯਾਰ। ਚੱਲ ਦੇਖਦੇ ਆਂ ਬਰੋ ਕੀ ਬਣਦਾ ਫਿਰ।
ਬੋਰਡ ਤੇ ਕਬੂਤਰ ਬਸ ਜਦੋਂ ਬਹਿ ਜੇ ਆ ਜੇ ਕਬੂਤਰ ਫਿਰਦਾ ਬੋਰਡ ਟਿੱਬੀ ਦੇ ਹੁੰਦੇ।
ਹੁਣ ਉੱਡੇ ਨੂੰ ਕਹੇ। ਦੂਜੇ ਤਾਂ ਸਾਰੇ ਬੱਚੇ ਹੋ ਗਏ ਹੋਏ ਅੰਦਰ, ਠੀਕ ਹੈ, ਜਿੰਨੇ ਸੀਗੇ A to Z ਸਾਰੇ ਅੰਦਰ ਹੋ ਗਏ। ਸਿਰਫ ਇੱਕ ਵਨ ਆਫ ਦੀ ਗੰਦੀ ਨਸਲ 6400 ਵਾਲੇ, ਉਹਨਾਂ ਨੇ ਇੱਕ ਤਿੱਤ ਕਰਨੀ ਕਰਨੀ ਹੁੰਦੀ ਹੈ। ਉਹਨਾਂ ਨਾਲ ਤਾਂ ਇੱਕ ਪਾਸੇ ਆੜਾ ਸੱਜੀ ਗੁਲਾਬੀ ਬਗਲ ਵਾਲਾ ਤੇ ਖੱਬੀ ਗੁਲਾਬੀ ਬਗਲ ਦਾ ਤਵੀਤ ਕਰਤਾ, ਨਾਲ ਦੇ ਨਾਲ ਚੇਪੀਆਂ ਲਾਤੀਆਂ ਆਪਾਂ ਇਹਦੇ। ਇਹ ਚੇਪੀਆਂ ਵਾਲਾ ਮੂੰਹ ਹੀ ਇਹਨਾਂ ਦਾ ਹੈ ਨਹੀਂ, ਇਹ ਦੂਜਾ ਮੂੰਹ। ਤੇ ਚਲੋ ਜਿਹੜੇ ਛੋਟੇ ਬੱਚੇ ਸੀਗੇ ਚੱਕੇ, ਉਹ ਸਾਰੇ ਖੁੱਡਾਂ 'ਚ ਛੱਡ ਦਿੱਤੇ ਆਪਦੇ ਮਾਂ ਪਿਓ ਕੋਲੇ। ਹਾਂਜੀ ਮੇਰੇ ਵੀਰੋ, ਤੇ ਬਈ ਸਾਰੇ ਬੱਚੇ ਕਰਤੇ ਆ ਸ਼ਿਫਟ, ਜਿਵੇਂ ਜਿਵੇਂ ਚੱਕੇ ਸੀਗੇ ਹਨਾ, ਸਾਰੇ ਉਵੇਂ ਉਵੇਂ ਆਪਦੇ ਮਾਂ ਪਿਓ ਥੱਲੇ ਰੱਖਤੇ ਆਪਾਂ। ਓਕੇ ਵੀ ਰਿਪੋਰਟ। ਬਸ ਇੱਕ ਬੱਚਾ ਇਕੱਲਾ ਪਾਸੇ 6400 ਵਾਲਾ, ਉਹ ਵੀ ਕੋਠੀ ਦੇ ਉੱਤੇ ਬੈਠਾ ਹੈ। ਬੱਚਾ ਦੇਖਣਾ ਹੈ ਜੀ ਮੈਂ ਤੇ ਨੂਰ ਜਹਾਨ, ਜਿਹੜਾ 6400 ਦਾ ਪਾਸੇ ਬੈਠਾ। ਆਹ ਕੋਠੀ ਦੇ ਉੱਤੇ ਡਿੱਗਿਆ ਚੋਬਰ ਦੇ ਦੱਸਣ ਦੇ ਮੁਤਾਬਕ, ਬੰਨੀ ਤੇ ਨਹੀਂ ਬੈਠਾ, ਵਿਚਾਲੇ ਬੈਠਾ ਕਹਿੰਦਾ ਬੱਚਾ ਆਹ ਕੋਠੀ ਦੇ ਹਨਾ। ਪਰਲੇ ਗੇੜੀ ਚੱਲ, ਵੱਡੇ ਗੇੜੀ ਚੱਲ, ਦੇਖੀ ਜਾਊਗੀ। ਦੇਖਦੇ ਆ ਫਿਰ ਬਰੋ ਹੁਣੇ ਚੱਲ ਕੇ। ਬੱਚਾ ਬਾਹਲਾ ਮੇਨ ਆ ਤਾਂ ਹੀ ਮਗਰ ਭੱਜੇ ਆਉਂਦੇ, ਤੇ ਫਿਰ ਜਾ ਕੇ ਚੇਪੀਆਂ ਚੂਪੀਆਂ ਲਾ ਦਾਂਗੇ ਯਾਰ, ਕਰ ਦਾਂਗੇ ਸੈਟਿੰਗ। ਆ ਗਏ ਉੱਪਰ ਕੋਠੀ ਦੇ, ਨੂਰ ਜਹਾਨ ਲੈ ਕੇ ਆਈ, ਕਹਿੰਦੀ ਮੈਂ ਲੈ ਕੇ ਚੱਲਦਾ। ਇਹ ਆਹ ਮੰਜ਼ਿਲ ਤੇ ਹੀ ਬੈਠਾ ਥੱਲੜੀ ਤੇ ਹੀ ਨੂਰ। ਨਹੀਂ ਨਹੀਂ, ਅੱਛਾ ਉੱਤੇ ਹੋਰ ਇੱਕ, ਅੱਛਾ ਠੀਕ ਆ, ਹਾਂ ਹਾਂ ਠੀਕ ਆ ਠੀਕ ਆ, ਓਕੇ ਓਕੇ ਓਕੇ। ਜੋ ਉੱਪਰ ਵਾਲੀ ਤੇ ਬੈਠਾ, ਸੱਚ ਭੁੱਲ ਗਿਆ ਸੀ, ਮਿਸਟੇਕ ਹੋ ਗਈ।
ਤੇ ਦੇਖਾਂਗੇ ਜੇ ਥੱਲੇ ਬੈਠਾ ਤਾਂ ਆਪਾਂ ਘੇਰਾ ਪਾ ਕੇ ਫੜ ਲਵਾਂਗੇ।
ਆਏ ਵਾਲੀ ਹੋ ਮਾਰ ਦਿੰਦੇ।
ਆ ਰੌਂ ਰਹੀ ਵਾਲੀ ਇਹ ਡਰੈਸਿੰਗ ਢੂੰ ਫੜਦਾ ਹੁੰਦੀ ਨਾਲ। ਚਲੋ ਇੱਕ ਨਾ ਵੀਡੀਓ ਕਰਾਂ।
ਉੱਪਰੋਂ ਬੋਲ ਤੇ
ਇੱਕ ਮਿੰਟ।
ਖੁੱਲਾ।
ਕਰ ਦੇ, ਕਰ ਦੇ, ਕਰ। ਉੱਡ ਗਿਆ, ਉੱਡ ਗਿਆ, ਹੋ ਜਾਂਦਾ ਐ ਨਾ।
ਦੇਖ ਲੈ ਕੀ ਕਰਾਂ, ਕਿੱਥੇ ਜਾਂਦਾ।
ਦੇਖੀ ਜਾਂਦੇ ਆ, ਨਿਗਾਹ 'ਚ ਹੀ ਹੈ।
ਨਾ ਯਾਰ, ਪਿੰਡ ਦੇਖ, ਪਿੰਡ ਦੀ ਲੋਕੇਸ਼ਨ ਦਿਖਾ ਕੇ ਨਾ।
ਗਲਤ ਹੋਇਆ ਕੰਮ ਨਾ। ਬੱਚੇ ਤੇ ਨਿਗਾਹ ਕਰਿਆ ਮੇਰੀ, ਖੜ ਜਾ। ਚੋਬਰ ਉਧਰ ਛਤਰੀ ਉੜਕਾਉਂਦਾ, ਬੱਚਾ ਆ ਮੁੜਿਆ ਆਉਂਦਾ।
ਕਿੱਧਰ ਗਿਆ ਓਏ?
ਆ ਸਾਹਮਣੇ ਆ ਜਾਂਦਾ ਸਿੱਧੇ ਆ ਗਿਆ। ਗੁਲਾਬੀ ਬਗਲ ਵਾਲਾ ਚੋਬਰ ਉਹ ਰਹੇ ਤੇ ਉੜ ਗਏ ਨੇ ਸਾਹਮਣੇ ਉਧਰ। ਨਹੀਂ ਨਹੀਂ, ਹੋਰ ਹੀ ਪਾਸੇ ਹੋ ਗਿਆ ਤਾਂ। ਨਿਗਾਹ ਰੱਖਣੀ ਉਹ ਪਤੰਦਰ ਦੀ। ਇੱਥੇ ਹੋਇਆ ਉੱਲੇ ਜੇ ਲੁਕ ਜਾ, ਇੱਥੇ ਨੀਵਾਂ ਜਿਹਾ ਖੜ ਜਾ। ਜੇ ਇੱਥੇ ਬਹਿ ਗਿਆ ਤਾਂ ਫਿਰ ਫੜ ਫੁੜ ਲਵਾਂਗੇ, ਸੌਖਾ ਹੋ ਜਾਂਦਾ। ਹੁਣ ਪਤਾ ਨਹੀਂ ਕਿੱਥੇ ਬੈਠੂਗਾ, ਰੱਬ ਹੀ ਜਾਣਦਾ।
ਸ਼ੌਂ ਨਹੀਂ ਆ ਜਾਂਦਾ ਨਾ ਬਾਬੇ ਛਤਰੀ ਤੇ।
ਹੈਂ?
ਬਾਬਾ ਛਤਰੀ ਤੇ ਲਈ ਪਿਆ।
ਨਹੀਂ ਨਹੀਂ ਬਾਬਾ, ਓਏ ਓਏ, ਗਲਤ ਕੋਠੀ ਤੇ ਬੈਠੇ ਤਾਂ ਇੱਥੇ ਲੁਕ, ਐਂ ਰਹਿ, ਐਂ ਰਹਿ, ਬਸ ਖੜ ਜਾ। ਐਂ ਰਹਿ, ਐਂ ਰਹਿ, ਐਂ ਰਹਿ, ਐਂ ਰਹਿ, ਐਂ ਰਹਿ, ਐਂ ਰਹਿ। ਘਰ ਨੂੰ ਜਾਂਦਾ ਓਏ ਚੋਬਰਾ, ਚੱਕ ਲਾ ਛਤਰੀ, ਉਹ ਭੜਕਾ ਲਾ, ਭੜਕਾ ਲਾ ਕੰਜਰ ਦੇ।
ਇਹ ਨੀਲੇ ਕੋਟ ਤੇ ਗਿਆ।
ਖੜ ਜਾ, ਖੜ ਜਾ, ਕੋਈ ਨਾ, ਇੱਥੇ ਹੀ ਖੜ ਜਾ। ਹਾਂਜੀ ਬਾਬਿਓ, ਲੱਗਦਾ ਜੀ ਇੱਕ ਬੱਚੇ ਦਾ ਹੋਰ ਕੰਮ ਹੋ ਗਿਆ ਬਗਲ ਵਾਲਿਆਂ 'ਚ। ਪਹਿਲਾਂ ਵੀ ਉਹਨਾਂ ਦੇ ਗਵਾਚਿਆ ਇੱਕ ਛੋਟਾ ਬੱਚਾ ਨਿੱਕਾ, ਹੁਣ ਵੀ ਉਹਨਾਂ ਦਾ ਹੀ ਲੱਗਦਾ ਮੈਨੂੰ ਇਹ। ਮੈਨੂੰ ਤਾਂ ਲੱਗਦਾ ਕਿ ਇਹ ਤਾਂ ਉਹਨਾਂ ਦਾ ਹੈਗਾ ਹੀ ਹੈਗਾ, ਪਹਿਲਾਂ ਵਾਲਾ ਵੀ ਉਹਨਾਂ ਦੇ ਬਲੱਡ 'ਚੋਂ ਹੀ ਸੀਗਾ ਗਾਂਹ ਦੀ ਗਾਂਹ। ਤੇ ਨਹੀਂ ਬਈ, ਮੁਸ਼ਕਲ ਹੈ ਹੁਣ ਤਾਂ, ਮੁੜਿਆ ਹੀ ਨਹੀਂ ਯਾਰ। ਉਧਰ ਧੂੰਆਂ ਜਾ ਪੈ ਗਿਆ, ਧੁੰਦ ਜੀ ਹਨਾ, ਤੇ ਇਧਰੋਂ ਦਿਸੇ ਹੀ ਨਹੀਂ ਸਾਨੂੰ ਧੂੰਏ ਜਿਹੇ ਚੋਂ ਵੀ ਕਿੱਧਰ ਨਿਕਲ ਗਿਆ ਬੱਚਾ। ਵਾਪਸ ਨਹੀਂ ਆਇਆ ਮੁੜ ਕੇ ਪਿੰਡ ਦੇ ਉਧਰਲੇ ਪਾਸੇ। ਬਸ ਯਾਰ, ਫਿਰ ਚੱਲਦੇ ਆ ਥੱਲੇ ਉਤਰ ਕੇ, ਹੋਰ ਤਾਂ ਕੋਈ ਸੀਨ ਹੀ ਹੈ ਨਹੀਂ। ਇੱਥੇ ਕਿਤੇ ਬੈਠਾ ਸੀ ਥੱਲੇ ਥੁੱਲੇ ਯਾਰ ਹਨਾ, ਜਦੋਂ ਅਸੀਂ ਤਾਂ ਗੇਟ ਹੀ ਖੋਲਿਆ ਉਦੋਂ ਪਹਿਲਾਂ ਹੀ ਉੱਡ ਗਿਆ ਪਤੰਦਰ ਦਾ ਉਹ। ਮੌਕਾ ਹੀ ਨਹੀਂ ਦਿੱਤਾ ਉਹਨੇ ਸਾਨੂੰ ਉਹ ਕਰਨ ਦਾ। ਘਰ ਆਪਣਾ ਹੋ ਰਿਹਾ ਸਾਹਮਣੇ। ਹਾਂ ਹਾਂ ਹਾਂ,
ਉਹ ਚਿੜੀਆ ਹੀ ਕੀ ਆ, ਹੋ ਫਿਰਦਾ ਜਿਹੜਾ ਐ ਜਾਈ ਜਾਂਦਾ ਇੱਧਰ ਨੂੰ।
ਕਿਤੇ ਬੱਚਾ ਵੀ ਐਂ ਲੱਗਦਾ ਜਿਵੇਂ ਟੈਂਕੀ ਤੇ ਆ ਗਿਆ ਹੁੰਦਾ, ਠੀਕ ਹੈ, ਮੇਨ ਟੈਂਕੀ ਤੇ, ਉਹ ਵਾਲੀ ਤੇ ਹਨਾ। ਤੇ ਬਾਕੀ ਕਨਫਰਮ ਨਹੀਂ ਆ ਯਾਰ ਹਨਾ, ਤੇ ਚਾਂਸ ਆਪਣੇ ਬੱਚੇ ਦੇ ਆ ਪੂਰੇ। ਚੱਲ ਕੇ ਦੇਖ ਲੈ ਹੁਣ ਇੱਕ ਵਾਰੀ ਫਿਰ ਇਹਦਾ ਵੀ ਕੀ ਬਣਦਾ ਹੈ। ਹੈਂ?
ਕੀ ਪਤਾ ਭੈਣ ਨੇ ਤੂੰ ਵੀ ਦੇ ਹੁਣ ਆਪਦਾ ਹੀ ਇੰਤਜ਼ਾਮ ਦੇਖੀ।
ਇੱਕ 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 ਆਪਦਾ ਲੱਗਦਾ ਹੈ?
ਨਹੀਂ, ਇੱਕ ਪਰਲਾ ਤਾਂ ਆਪਦਾ ਹੀ ਲੱਗਦਾ ਯਾਰ।
ਤੇ ਇੱਕ ਹੋਰ ਵੀ ਬੈਠਾ ਨਾ, ਦੋ ਬੈਠੇ ਆ ਨਾ।
ਹੋਰ ਦੂਜਾ ਸ਼ਾਗਿਰਦ ਨਾ ਹੋਵੇ ਆਪਣਾ।
ਹੁਣ ਨਾ ਭੈਣ ਜਿਹੜਾ ਦਿਨ ਸ਼ਿਵ ਦਾ ਨਿਗਾਹ ਰੱਖਣੀ ਪਊਗੀ। ਜੇ ਹੁਣ ਇੱਥੋਂ ਵੀ ਡਾਤਾ ਆਈ ਨਹੀਂ ਪਤਾ ਕਿੱਧਰ ਜਾਊਗਾ ਮੁੜ ਕੇ।
ਆਹ ਹੁਣ ਉਹ ਖੰਡ ਵਿਖਾਈ ਜਾਂਦਾ।
ਉਹੀ ਲੱਗਦਾ ਹੈ? ਰੁਕੀ ਰੁਕੀ ਖੰਡ। ਹਾਂ, ਉਹੀ ਆ, ਬਗਲ ਦਿਖਾਈ ਜਾਂਦਾ ਨਾ, ਆਪਣੇ ਹੀ ਆ ਯਾਰ। ਕਿੱਧਰ ਮੂੰਹ ਚੱਕ ਦੇਣਾ ਯਾਰ,
ਟੈਂਕੀ ਦੇ ਅੱਗੇ ਤਾਂ ਆਪਣੇ ਕਦੇ ਆਏ ਨਹੀਂ ਸੀ।
ਕੀ ਕਮਾਲ ਹੋ ਗਿਆ ਯਾਰ, ਉਹ ਬਗਲ ਦਿਖਾਈ ਜਾਂਦਾ ਵੀ ਆਪਣੇ ਹੀ ਹੈ। ਹੁਣ ਯਾਰ ਨਿਗਾਹ ਰੱਖਣੀ ਹੈ ਖੰਡੇ ਦੀ ਘੰਟਾ।
ਨਿਗਾਹ ਰੱਖਣੀ ਪਊ ਜੇ ਨਾ ਨਿਗਾਹ ਰੱਖੀ ਗਾਂ ਟੱਪ ਜੂਗਾ।
ਉਹ ਇੱਕ ਬੰਦੇ ਨੂੰ ਨਿਗਾਹ ਰੱਖਣੀ ਪਊਗੀ, ਨਾ ਨਿਗਾਹ ਰੱਖੀ ਤਾਂ ਉੱਡ ਜੂ ਇੱਥੋਂ।
ਨਿਗਾਹ ਤਾਂ ਮੈਂ ਰੱਖੂੰਗਾ, ਨਿਗਾਹ ਤਾਂ ਮੈਂ ਰੱਖੂ।
ਹੈਂ, ਦੇਖਦੇ ਯਾਰ, ਉਹਨੇ ਦਾਣਾ ਪਾਣੀ ਕਰਿਆ ਆਉਂਦਾ, ਮੈਂ ਘਰੇ ਆ ਕੇ ਤੇ ਉਹਨੇ ਨਿਗਾਹ ਰੱਖ ਲੈਂਦੇ ਤੇ ਫੇਰ ਤਾਂ ਫੜ ਕੇ ਲੈ ਚੱਲਦੇ। ਮੈਂ ਤੂੰ ਰੱਖ ਨਿਗਾਹ ਇਹਦੀ ਤੇ ਮੈਂ ਉਹਨੇ ਛੇਤੀ ਛੇਤੀ ਕੋਈ 20 ਮਿੰਟ ਅੱਧੇ ਘੰਟੇ ਦੇ ਵਿੱਚ ਵਿੱਚ ਕਬੂਤਰਾਂ ਦਾ ਦਾਣਾ ਪਾਣੀ ਕਰਿਆ ਵਾ, ਚੰਗਾ। ਫਿਰ ਦਾਣਾ ਪਾਣੀ ਕਰਕੇ ਤੇ ਫੇਰ ਮੈਂ ਇੱਥੇ ਆਉਣਾ ਤੇ ਫੇਰ ਇਹਨੂੰ ਫੜਦੇ ਆ। ਚੱਲ ਨੂਰ, ਆਪਾਂ ਚੱਲ ਗਏ। ਫੋਨ ਕਰ ਦਿਓ ਚੰਗਾ। ਚਲੋ ਕਰਾਂ ਬਾਬੇ, ਆਪਾਂ ਚੱਲਦੇ ਆ ਘਰੇ ਜੀ। ਬਾਬੇ ਘਰੋਂ ਹੌਟ ਵਾਟਰ ਲਿਆਂਦਾ ਤੇ ਕਣਕ ਲਿਆਂਦੀ ਬਈ ਥੋੜੀ ਥੋੜੀ, ਕਣਕ ਮੁੱਕੀ ਪਈ ਆ ਯਾਰ ਹਨਾ। ਬਲਜੀਤ ਨੇ ਹਜੇ ਕੀਤੀ ਨਹੀਂ ਸੈੱਟ ਵਟੋ ਆ ਵੀ ਡੁੱਲ ਗਈ ਸੀ ਓਏ। ਚਲੋ ਕਰਾਂ ਦਾਣਾ ਪਾਣੀ ਕਰੀਏ ਯਾਰ ਤੇ ਦੂਜੇ ਬੱਚੇ ਬੁੱਚੇ ਲਾਈਏ, ਫਿਰ ਟੈਂਕੀ ਤੇ ਚੱਲਦੇ ਆ। ਮੁੰਡੇ ਨੂੰ ਖੜਾ ਕੇ ਆਏ ਟੈਂਕੀ ਦੇ ਥੱਲੇ। ਠੀਕ ਬਈ, ਲਾਈਟਾਂ ਲੂਟਾਂ ਖੁੱਡਾਂ ਦੀਆਂ ਸਾਰੀਆਂ ਅੰਦਰਲੀਆਂ ਬਾਹਰਲੀਆਂ ਰੱਖੀਏ। ਦਾਣੇ ਦੀਆਂ ਟਰੇਆਂ ਰੈਡੀ ਆ ਸਾਰੇ ਕਬੂਤਰਾਂ ਦੀਆਂ। ਦਾਣੇ ਰੱਖੀਏ ਬਈ ਪਹਿਲਾਂ ਆਪਾਂ ਵੱਡੇ ਕਬੂਤਰਾਂ ਨੂੰ ਸਾਰਿਆਂ ਨੂੰ, ਠੀਕ ਆ। ਇਹਨਾਂ ਦਾ ਕੰਮ ਨਿਬੇੜੀਏ, ਵੱਡਿਆਂ ਨੂੰ ਵੀ ਸਾਰਿਆਂ ਨੂੰ ਰੱਖ ਦਈਏ, ਬੱਚਿਆਂ ਬੁੱਚਿਆਂ ਨੂੰ ਯਾਰ ਹਨਾ। ਮੁੜ ਕੇ ਟੈਂਕੀ ਤੇ ਚੜਨਾ, ਕੀ ਪਤਾ ਮੁੜਿਆ ਜਾਵੇ ਨਾ ਮੁੜਿਆ ਜਾਵੇ। ਪਹਿਲਾਂ ਰੱਖ ਹੀ ਚੱਲ ਗਿਆ ਆਪਦੇ ਨਾਲ ਵੀ, ਉਨੀ ਇੱਕੀ ਹੋ ਵੀ ਸਕਦੇ, ਰਿਸਕ ਹੀ ਆ ਕੰਮ ਬਾਬਿਓ, ਐਡੀ ਸੌਖੀ ਨਹੀਂ ਕਬੂਤਰਬਾਜੀ ਜਿਹੜੇ ਕਹਿੰਦੇ। ਖੁੱਡਾ ਨੰਬਰ 2, ਆਇਓ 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 ਪੁੱਤ। ਤੇ ਸੱਚ ਵੀ ਬਲਜੀਤ ਕਹਿੰਦਾ ਵੀ ਜਿਹੜਾ ਉਹ ਗੱਟਾ ਤੁਸੀਂ ਕਣਕ ਵਾਲਾ ਰੱਖ ਕੇ ਗਏ ਹੋ, ਉਹ ਸਹੀ ਨਹੀਂ ਕਹਿੰਦਾ, ਉਹ ਲੱਗਿਆ ਪਿਆ ਸਾਰਾ, ਕਹਿੰਦਾ ਕਬੂਤਰਾਂ ਦੇ ਪਾਉਣ ਵਾਲੀ ਹੈ ਨਹੀਂਗੀ ਤੇ ਉਹਨੂੰ ਸਾਫ਼ ਕਰੇ ਦਾ ਕੋਈ ਫਾਇਦਾ ਨਹੀਂ, ਗੱਟਾ ਹੋਰ ਲਿਆਓ। ਮੈਂ ਰਾਹ ਬੜਾ ਯੱਬ ਹੋਇਆ ਹਨਾ, ਹਜੇ ਗੱਟਾ ਕਣਕ ਦਾ ਸਾਫ਼ ਕਰਾ ਕੇ ਲਿਆਉਣਾ, ਕਣਕ ਜਮਾਂ ਮੁੱਕੀ ਪਈ ਹੈ। ਹਾਂ, ਆਇਓ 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 ਪੁੱਤ, ਆਇਓ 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 ਆਇਓ। ਲਓ ਜੀ, ਇੱਧਰ ਵੀ ਰੱਖ ਦਿਓ ਬੱਚਿਆਂ ਨੂੰ। ਹਾਂ ਪੁੱਤ ਆਇਓ, ਤੇ ਇੱਧਰ ਬੈਠਕ ਵਾਲੇ ਜਾਨਵਰਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ। ਪਿੰਜਰੇ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ, ਠੀਕ ਹੈ। ਇਹ ਇੱਧਰ ਵੀ ਹੋ ਗਈ। ਓਕੇ ਓਕੇ ਆ ਬ్రో। ਸਾਰੇ ਖੁੱਡਾਂ 'ਚ ਪਹਿਲਾਂ ਤੱਤਾ ਪਾਣੀ ਪਾਤਾ ਸੀ ਬਈ ਮੈਂ, ਬੈਠਕ 'ਚ ਵੀ ਤੱਤਾ ਪਾਣੀ ਪਾਤਾ ਸੀ, ਸਾਰਿਆਂ ਨੂੰ ਦਾਣਾ ਬਈ ਰੱਖਤਾ। ਤੇ ਬਹੁਤ ਟਾਈਮ ਹੋ ਗਿਆ ਬਈ, ਬਹੁਤ ਹਨੇਰਾ ਹੋ ਗਿਆ। ਬੈਟਰੀ ਲਈ ਆਪਣੀ ਪੱਟ ਚਾਰਜ ਤੋਂ ਤੇ ਚੱਕ ਲਈਏ ਖੇਤ। ਹੋ ਗਏ ਰੈਡੀ ਤੇ ਹੁਣ ਚੱਲਦੇ ਆਂ ਬਈ ਬੱਚਾ ਫੜਨ। ਤੇ ਚੋਬਰ ਉੱਥੇ ਹੀ ਖੜਾ ਹੈ, ਪੂਰਾ 1 ਘੰਟੇ ਤੋਂ ਵੀ ਉੱਤੇ ਹੋਇਆ, 1.5 ਘੰਟਾ ਦੀ ਪੱਕੀ ਡਿਊਟੀ ਹੈ ਯਾਰ ਦੀ ਹਨਾ। ਇੰਨਾ ਟਾਈਮ ਖੜਨਾ ਵੀ ਔਖਾ ਹੈ। ਹੁਣ ਮੈਂ ਐਂ ਕਿਹਾ, ਮੈਂ ਤੂੰ ਇੱਥੇ ਖੜ, ਬੱਚੇ ਥੱਲੇ ਨਿਗਾਹ ਰੱਖ, ਉੱਥੇ ਇੰਚ ਨਹੀਂ ਹਿੱਲਿਆ, ਹੁਣ ਉੱਥੇ ਹੀ ਖੜਾ ਉਹਨਾਂ, ਗਾਰੰਟੀ ਆਪਣੀ। ਚਲੋ ਚੱਲੀਏ ਬ్రో ਹਨਾ, ਇੱਥੋਂ ਜਿੰਦੇ ਕੁੰਡੇ ਲਾ ਚੱਲੀਏ ਆਪਣੇ ਸਾਰੇ। ਲਓ ਜੀ ਪਹੁੰਚ ਗਏ ਤੇ ਚੋਬਰ ਨੂੰ ਜਿੱਥੇ ਖੜਾਏ ਗਏ ਸੀ ਉੱਥੇ ਹੀ ਖੜਾ ਹੈ। ਪਹਿਲਾਂ ਗੁੱਡ ਮਾਰਨਿੰਗ।
ਮਸਲੇ ਜਿੰਨੇ ਹੱਲ ਹੋਣੇ ਅੱਜ ਹੋਣੇ ਆ, ਕੱਲ ਹੋਣੇ।
ਕੱਲਾ ਹੀ ਆ।
ਉਹ ਟੈਂਕੀ ਤੇ ਚੜਨਾ ਬਾਬੇ।
ਮੈਂ ਤੇ ਡੋਲੂ ਵਾਲੇ ਕਰਦਾ ਭੈਣ।
ਨਹੀਂ ਨਹੀਂ, ਇਹ ਬੈਟਰੀ ਆਪਣੀ।
ਬੱਚਾ ਤੁਹਾਨੂੰ ਅੜ ਕੇ ਛਾਂ ਹੀ ਪੈਂਦੀ।
ਆ ਗਏ ਜੀ, ਗੱਡੀਆਂ ਦਿੱਤੀਆਂ ਰੋਕ। ਆਜੋ ਜੀ, ਚੱਲੀਏ ਆਪਾਂ ਵਧੀਆ ਟੈਂਕੀ ਕੰਨੀ ਨੂੰ, ਠੀਕ ਆ ਕਿ ਨਹੀਂ?
ਗੱਡੀਆਂ।
ਤੇ ਬਸ ਹੁਣ ਬੱਚਾ ਲਾ ਲਿਆ ਹੋਣਾ। ਟੈਂਕੀ ਤੇ ਚੜਨਾ ਤਾਂ ਆਪਣਾ
ਬਾਏਂ ਹੱਥ ਕਾ ਖੇਡ।
ਬਾਈ ਲੱਤ ਕਾ ਕੰਮ ਆਪਣੀ ਦਾ, ਉਹ ਫਿਰ ਹੱਥ ਤੱਕ ਹੀ ਲੱਤਾਂ ਨਾਲ ਹੀ ਚੜਨਾ ਪਤਾ।
ਲੱਤ ਕਾ। ਭੈਣ ਦੀ ਲੰਡ ਨੇ ਕਤੀੜ ਵਾਲੇ ਆਏ ਵਾਲੇ।
ਹਾਂ, ਇੱਥੇ ਖੜੇ ਨੂੰ ਖਾ ਤਾਂ ਨਹੀਂ ਗਏ ਕਿਤੇ ਕਿ?
ਖਾ ਨਾ ਗਏ ਕਿਤੇ, ਮੈਂ ਖਾਈ ਉਹਨਾਂ ਨੂੰ ਬਾਹਲਾ ਗਹਿਰੀ
ਅੱਛਾ ਠੀਕ ਹੈ। ਲਓ ਜੀ, ਆ ਗਏ ਟੈਂਕੀ ਤੇ। ਤੇ ਨਹੀਂ ਨਹੀਂ, ਟੇਕ ਕੇ ਮੱਥਾ ਤੇ ਹੁਣ ਚੜ੍ਹਦੇ ਨੇ ਤਾਂ।
ਜੋੜ ਜੇ ਨਾਲ ਲੱਗ ਛੀਣਾ ਇਹ ਕਰਦਾ।
ਹਾਂ, ਤੇ ਤਾਰਾਂ ਤੂਰਾਂ ਬਰੋ ਪਹਿਲਾਂ ਹੀ ਉਹ ਕਰ ਰੱਖੀਆਂ ਕਿ ਸਾਡਾ ਕੋਈ ਕੰਮ ਨਹੀਂ ਕੀਤਾ, ਆਖਣ ਵੀ ਸਾਡਾ ਹਨਾ। ਤੇ ਆ ਤੂੰ ਲੋਈ ਮੇਰੀ ਫੜ ਹੀ ਲੈ ਐਵੇਂ, ਮੈਂ ਤਾਂ ਲੋਈ ਦੇ ਵਿੱਚ ਚੜ੍ਹ ਕੇ ਥੱਲੇ ਵਜਾਂ ਕਿਤੇ।
ਲੂਈ ਫੜਾ ਦੇ। ਮੈਨੂੰ ਤਾਂ ਠੰਡ ਲੱਗੀ, ਠੰਡ ਲੱਗੀ ਜਾਂਦੀ ਮੈਨੂੰ ਤਾਂ।
ਹਾਂ, ਤੂੰ ਲੋਈ ਲੈ, ਮੈਨੂੰ ਤਾਂ ਗਰਮੀ ਲੱਗੂ ਹੁਣ ਤਾਂ ਜਾ ਕੇ। ਹਾਂਜੀ ਮੇਰੇ ਵੀਰੋ, ਚੜ੍ਹ ਗਏ ਜੀ ਟੈਂਕੀ ਦੇ ਉੱਪਰ, ਠੀਕ ਹੈ। ਇਧਰ ਖੱਬੇ ਹੱਥ 'ਚ ਆਪਣੀ ਦਨਾਲੀ, ਜਿਹੜੀਆਂ ਉਹਨੂੰ ਅੱਖਾਂ 'ਚ ਮਾਰਨੀਆਂ ਬੱਚੇ ਦੇ ਤੇ ਫੇਰ ਫੜੀ ਜਾਊਗੀ। ਤੇ ਬੱਚਾ ਉੱਤੇ ਹੀ ਬੈਠਾ ਹਨਾ, ਬਸ ਬਾਬੇ ਦਾ ਨਾਂ ਲੈ ਕੇ ਚੜ੍ਹ ਜਾਂਗੇ ਆਪਾਂ, ਵਾਹਿਗੁਰੂ ਕਰੇ ਕਿਰਪਾ। ਵੈਸੇ ਹੁਣ ਤਾਂ ਡੇਲੀ ਮਤਲਬ ਤੁਹਾਨੂੰ ਪਤਾ ਚੜ੍ਹਦੇ ਰਹਿਣਾ, ਹੁਣ ਡਰ ਲੱਗਣੋਂ ਹਟ ਗਿਆ ਟੈਂਕੀ ਤੇ ਤਾਂ, ਨਾਰਮਲ ਜੀ ਗੱਲ ਹੋ ਗਈ ਚੜ੍ਹਨਾ ਕਰਨਾ। ਪਰ ਉੱਚੀ ਬਹੁਤ ਆ ਬਾਬੇ, ਫਿਰ ਵੀ ਡਰ ਤਾਂ ਲੱਗਦੇ ਥੱਲੇ ਥੱਲੇ ਵੇੜਿਆਂ ਤਾਂ ਨਾ। ਤੇ ਇੱਕ ਮਿੰਟ, ਹੁਣ ਮੈਂ ਬੱਚਾ ਫੜ ਲਿਆਵਾਂ ਹਨਾ, ਵੀਡੀਓ ਬਣਾਉਣ ਦੇ ਚੱਕਰਾਂ 'ਚ ਐਵੇਂ ਬੱਚਾ ਉੱਡ ਗਿਆ, ਬੜਾ ਵੱਡਾ ਦੁੱਖ ਹੈ। ਪਹਿਲਾਂ ਬੱਚਾ ਫੜ ਲਿਆਵਾਂ, ਵੀਡੀਓ ਮੈਂ ਬੱਚਾ ਫੜ ਕੇ ਉਦੋਂ ਬਾਅਦ ਲਾ ਲੂੰਗਾ, ਠੀਕ ਹੈ ਕਿ ਨਹੀਂ? ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿਰਪਾ ਜੀ ਮੇਰੇ ਵੀਰੋ। ਤੇ ਬੱਚਾ ਫੜਿਆ ਗਿਆ ਬਈ ਟੈਂਕੀ ਤੋਂ, ਠੀਕ ਹੈ। ਸੁੱਖੀ ਸਾਂਦੀ ਜਾਵਾਂ। ਪੂਰਾ ਬੜਾ ਜ਼ਿਆਦਾ ਹੀ ਝੰਟ ਹੈ ਬਾਬੇ ਉਹ, ਜਿੰਨਾ ਆਖੋ ਉਨਾ ਹੀ ਝੰਟ ਹੈ, ਠੀਕ ਹੈ ਕਿ ਨਹੀਂ? ਪਰ ਫਿਰ ਵੀ ਫੜ ਲਿਆ, ਕੋਈ ਇਸ਼ੂ ਵਾਲੀ ਗੱਲ ਨਹੀਂ, ਬਾਬੇ ਨੇ ਕੀਤੀ ਕਿਰਪਾ। ਇੱਥੋਂ ਚੱਕਤਾ ਕੇ ਨੂੰ ਆ ਬੰਨੀ ਤੋਂ। ਹੋਰ ਹੈਗਾ ਉਧਰ ਆਪਣਾ ਪਿੰਡ, ਇਹ ਆਪਣੇ ਕੋਲੇ ਬੱਚਾ ਮੇਰੇ ਵੀਰੋ। ਤੇ ਓਕੇ ਹੋ ਗਈ ਜੀ ਰਿਪੋਰਟ, ਸਹੀ ਆ, ਬਸ ਕੀਤੀ ਮਾਲਕ ਨੇ ਕਿਰਪਾ। ਤੇ ਹੁਣ ਇਹਨੂੰ ਬਈ ਕਰਾਂ ਥੱਲੇ ਲੈ ਚੱਲੇ ਛੇਤੀ, ਇਹਦੀ ਡਰ ਜਾ ਲੱਗੀ ਜਾਂਦਾ ਮੈਨੂੰ। ਇੱਥੇ ਹੋਰ ਨਾ ਦੇਖ ਲੈ ਇੱਕ ਅੱਧਾ ਕੀ ਹੋਰ ਬੈਠਾ ਹੋਵੇ ਤਾਂ ਲੈ ਜਾਂਗੇ, ਲਾ ਕੇ ਸਾਰੇ ਗੋਲੇ ਗੋਲੇ ਆਪਾਂ ਚੱਕ ਦਾਂਗੇ, ਕਰ ਦਾਂਗੇ ਵਿਹਲੀਆਂ ਟੈਂਕੀਆਂ। ਹਾਂਜੀ, ਆ ਗਏ ਥੱਲੇ ਜੀ, ਬਸ ਉਤਰਿਆ ਮੇਨ ਜਿਹੜਾ ਪੜਾਅ ਹੁੰਦਾ ਉਹਦੇ ਤੋਂ ਬਚ ਕੇ ਉਤਰਿਆ। ਹੁਣ ਕੋਈ ਚੱਕਰ ਵਾਲੀ ਗੱਲ ਨਹੀਂ ਬਰੋ। ਬਾਕੀ ਯਾਰ ਨਾ ਐਂ ਡਿੱਗਣ ਡੁੱਗਣ ਤਾਂ ਕੋਈ ਖਤਰਾ ਨਹੀਂ ਹੁੰਦਾ ਇਹਦੇ ਤੋਂ, ਟੈਂਕੀ ਤੋਂ। ਖਤਰਾ ਕਾਹਦਾ ਹੁੰਦਾ ਨਾ, ਕਈ ਟੈਂਕੀਆਂ ਪੁਰਾਣੀਆਂ ਪੁਰਾਣੀਆਂ ਹੁੰਦੀਆਂ, ਪੌੜੀਆਂ ਹਿਲਦੀਆਂ ਹੁੰਦੀਆਂ ਟੈਂਕੀਆਂ ਦੀਆਂ, ਆਹ ਵਾਲੀਆਂ ਜਿਹੜੀਆਂ ਚੜ੍ਹਨ ਉਤਰਨ ਵਾਲੀਆਂ, ਠੀਕ ਹੈ। ਇਹ ਟੁੱਟ ਟੱਟ ਜਾਂਦਾ ਕਈ ਵਾਰ ਯਾਰ, ਉਦੋਂ ਖਤਰੇ ਵਾਲਾ ਕੰਮ ਹੁੰਦਾ। ਊਂ ਤਾਂ ਕੋਈ ਚੱਕਰ ਨਹੀਂ ਟੈਂਕੀ ਤੋਂ ਐਡਾ, ਹਨਾ। ਹੈਂ ਛਾਲ ਤਾਂ ਮੈਂ ਤਾਂ ਸਹੀ ਦੱਸਦਾ, ਲੱਤਾਂ ਜਾਂਦਾ ਮਾੜੀਆਂ ਕੰਬੀ ਨਾ, ਮਾੜੀਆਂ ਮਾੜੀਆਂ ਆਈਆਂ, ਇੰਨੀਆਂ ਨਹੀਂ ਹੈਂ। ਹਊ ਥੱਲੇ ਕਿੱਥੇ ਉਹ ਚੋਬਰ ਖੜਾ ਉਹਦੇ ਥੱਲੇ ਵੀ ਦਿਖਾਇਆ ਕਰਾਂ, ਦਿਖਾਉਣਾ ਹੁੰਦਾ ਮੈਂ ਤਾਂ ਮਾੜਾ ਮੋਟਾ ਜਿਹਾ, ਬਾਹਲਾ ਫੌਜ ਇੰਨਾ ਪੈਂਦਾ, ਡਰ ਜਿਹਾ ਲੱਗਦਾ, ਹੋਰ ਤਾਂ ਕੋਈ ਗੱਲ ਨਹੀਂ। ਉਤਰਿਆ ਵਾਹ ਬਾਬੇ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਤਾਂ ਥੱਲੇ ਹੀ ਆ ਗਏ, ਹੁਣ ਕੋਈ ਡਰ ਵਾਲੀ ਗੱਲ ਨਹੀਂ, ਹੁਣ ਤਾਂ ਨਿੰਮਾਂ ਦੇ ਕੋਲੇ ਆ ਗਏ। ਹਾਂ ਉਹ ਮੁੰਡਿਆ, ਆ ਦੇਖ ਤਾਰਾਂ ਲੱਗ ਗਈਆਂ ਇਹਨਾਂ ਆਪਣੇ ਵਾਸਤੇ ਵੀ, ਤਾਂ ਨਾ ਚੜ੍ਹ ਜੀਏ ਆਪਾਂ। ਆ ਗਏ ਜੀ ਥੱਲੇ। ਹੋ ਹੋ, ਚੱਲੀਏ ਮੁੰਡਿਆ, ਬਹੁਤ ਟਾਈਮ ਹੋ ਗਿਆ ਹਨਾ।
ਹੋਰ।
ਵਾਹਿਗੁਰੂ ਬਾਬਾ ਆਪਣੇ ਨਾਲ ਹੈ, ਆਪਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਠੀਕ ਹੈ। ਬਸ ਵਾਹਿਗੁਰੂ ਦਾ ਨਾਮ ਲੈ ਕੇ ਚੜ੍ਹ ਜਾਣੇ ਯਾਰ। ਵੀ ਦੇਖਿਓ ਵੀ।
ਉਹਦੇ ਆਪਾਂ ਗਏ ਸੀ ਇੱਥੋਂ ਵਾਪਸੀ ਕੀਤੀ ਆਪਾਂ 8 ਵਜੇ। ਉਹਦੇ ਅੱਜ ਵੇਖ ਲੈ 6:46 ਹੋਏ ਆ ਤੇ ਪੂਰਾ ਪੂਰਾ ਹਨੇਰਾ ਭੈਣ ਚ ਹਨੇਰਾ ਕਿੰਨਾ ਲਾ
ਹਾਂ, ਤੇ ਅੱਜ ਅੱਜ ਕਿੰਨਾ ਟਾਈਮ ਹੋਇਆ? ਸਿਰਫ ਸ਼ੀਸ਼ੇ ਵਾਲੀ ਇੰਨੇ ਟਾਈਮ ਨਾਲ ਚਿੜੀ ਮਾਰੀ ਕਰ ਲੈਂਦੀ ਆਪਾਂ। ਹਾਂ, ਹਨੇਰਾ ਫੁੱਲ ਆ, ਦਿਨ ਮੇਰੇ ਵਾਲੇ ਚੱਲ ਪਏ ਜਾਂ। ਹਾਂਜੀ ਮੇਰੇ ਵੀਰੋ, ਲੈ ਲੈ ਕੰਨੀਆਂ ਦੇਖੋ ਕਿੰਨਾ ਕਿੰਨਾ ਘੱਟ ਬੱਚੇ ਦੀਆਂ।
ਇਹ ਚੇਪੀ ਲਾਉਣੀ ਆ, ਕੰਨੀ ਹੋਈ ਲੈ।
ਇਹ ਆਈ ਇਹ ਭੈੜੇ ਮੂੰਹਾਂ ਵਾਲੇ, ਪਰ ਚੇਪੀਆਂ ਯਾਰ ਵੱਡੀ ਮੀ ਤਾਂ ਮੇਰੀ ਜੇਬ ਵਿੱਚ ਚੇਪੀ ਤਾਂ ਜੇਬ 'ਚ ਪੱਕੀ ਆ ਬਈ।
ਅੱਗੇ ਚੇਪੀ ਲਾ ਪਹਿਲਾਂ ਇਹਦੇ।
ਹੁਣ ਸਰ ਪਹਿਲਾਂ ਹੁਣ ਇਹਦੇ ਚੇਪੀ ਧਰ ਦਈਏ ਇਹਦੇ, ਠੀਕ ਹੈ ਕਿ ਨਹੀਂ?
ਚੇਪੀ ਲਾ ਕੇ ਪਹਿਲਾਂ।
ਹਾਂਜੀ, ਛੱਡ ਦੇ ਉਹਨੂੰ ਬੱਚਿਆਂ 'ਚ। ਤੇ ਯਾਰ ਬਲਜੀਤ ਕਹਿੰਦਾ ਸੀ ਨਾ, ਉਹ ਕਣਕ ਜਿਹੜੀ ਫੜਾ ਕੇ ਆਏ ਆ, ਉਹ ਕਹਿੰਦਾ ਖਰਾਬ ਹੈ।
ਖਰਾਬ ਆ?
ਹਾਂ, ਤੇ ਕਹਿੰਦਾ ਹੋਰ ਗੱਟਾ ਲਿਆਓ। ਹਾਂ, ਹੁਣ ਉੱਡ ਬਟ ਟੇਢਾ ਹੋ ਗਿਆ, ਹੁਣ ਨੇੜੇ ਨੇੜੇ ਰਹੂਗਾ, ਥੱਲੇ ਥੱਲੇ ਇਹ ਹੁਣ ਬਾਹਲੇ ਵਾਲਾ ਹੈ ਨਹੀਂਗਾ।
ਹੁਣ।
ਦੇ ਦਾ ਜੀ ਇੱਕ ਗੱਟੇ ਨੂੰ ਹੋਰ ਚੱਲ ਲਾਂਡਾ ਜੀ। ਚੱਲੋ ਚੱਲ ਗਏ ਮੂੰਹ ਨੇਰੇ ਚਿੱਟੇ ਵਾਲਿਆਂ ਜੀ, ਸਮਾਨ ਲਾਵਾਂਗੇ ਵਿੱਚ। ਹਾਂਜੀ ਮੇਰੇ ਵੀਰੋ, ਆ ਗਏ ਜੀ ਬਲਜੀਤ ਕੋਲੇ। ਇਹ ਕਣਕ ਨਿਕਲੇ ਇੱਕ ਨੰਬਰ ਜੀ, ਸਾਫ ਸੁਥਰੀ, 52 ਕਿਲੋ ਜੀ, ਇੱਕ ਮਹੀਨਾ ਲੰਘ ਜੂ ਆਪਣਾ ਔਖਾ ਸੌਖਾ। ਅੱਛਾ ਠੀਕ ਆ, ਠੀਕ ਆ, ਓਕੇ ਰਿਪੋਰਟਾਂ। ਬਲਜੀਤ ਵੀ ਅੰਦਰ ਫਲੱਡ ਲਾਈਟ ਲਾਈ ਪਿਆ, ਆਪਾਂ ਬਾਹਰ ਲਾਈ ਪਿਆ, ਅੰਦਰ ਹੀ ਲਾਈ ਪਿਆ। ਕਹਿੰਦਾ ਚਾਨਣ ਚੂਨਣ ਪੂਰਾ ਹੋਵੇ। ਐਂ ਕਰਕੇ ਸਫਾਈ ਹੁੰਦੀ ਹੈ ਜੀ ਕਣਕ ਦੀ ਕਹਿੰਦੇ ਸਪੈਸ਼ਲ। ਓਨਲੀ ਬਲਜੀਤ ਕਰਦਾ ਇਹ ਕੰਮ, ਹੋਰ ਨਹੀਂ ਕੋਈ ਕਰ ਸਕਦਾ। ਕਬੂਤਰਾਂ ਵਾਲੀ ਕਣਕ ਇੱਕ ਨੰਬਰ ਬਣਾਉਂਦਾ ਇਹ ਆਪਣੀ ਜਮਾਂ। ਹਾਂਜੀ ਮੇਰੇ ਵੀਰੋ, ਤੇ ਕਣਕ ਸਾਫ਼ ਕਰਾ ਲਿਆਂਦੀ ਨਾਲ ਦੀ ਨਾਲ ਹੀ, ਬਲਜੀਤ ਨੇ 10 ਮਿੰਟਾਂ 'ਚ ਹੀ ਕਰਕੇ ਦੇਤੀ। ਤੇ 51 ਕਿਲੋ ਕਣਕ ਹੈ ਬਈ ਹਨਾ, ਇਹਦੇ ਨਾਲ ਆਪਣਾ ਇੱਕ ਮਹੀਨਾ ਲੰਘਣਾ ਚਾਹੀਦਾ ਹੈਗਾ, ਕਿਉਂਕਿ ਹੁਣ ਕਬੂਤਰ ਵੱਧ ਗਏ, ਬੱਚੇ ਵੱਧ ਗਏ ਹਨਾ। ਉੱਤੋਂ ਘਰ ਦਾ ਨਹੀਂ ਹੱਥ ਚੱਕ ਤੇ ਘਰ ਦੇ ਕਹਿੰਦੇ ਵੀ ਆਪ ਦਾ ਪ੍ਰਬੰਧ ਆਪ ਕਰ ਲਿਆ ਕਰ ਬਈ। ਮੈਂ ਕੋਈ ਗੱਲ ਨਹੀਂ, ਕਰ ਲਿਆ ਕਰਾਂਗੇ, ਹੋਰ ਕਿੱਡਾ ਕੁ ਮਹੀਨੇ ਦਾ 1000 ਰੁਪਏ ਵੱਧ ਲੱਗ ਜਾ ਕਰੂ ਆਪਣਾ ਹਨਾ। ਕਰਤੀ ਹੈ ਜੀ ਗੇਮ, ਉਹ ਗੇਮ ਕੀ ਕਹਿੰਦਾ, ਗੇਮ ਵੀ ਅਪਡੇਟ ਕਰ ਲਈ ਤੇ ਵੀਡੀਓ ਵੀ ਅਪਲੋਡ ਕਰਤੀ। ਚਲਿਏ ਥੱਲੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ, ਨਹਾਈ ਧੋਈ ਕਰਿਆਂ ਦੀ, ਫਰੈਸ਼ ਹੋਇਆ ਏ, ਰੋਟੀ ਪਾਣੀ ਖਾ ਜਾਂਦਾ। ਆਹ ਬਾਰ ਤਾਂ ਹੁਣੇ ਖੁੱਲਿਆ ਨਾ, ਮੈਂ ਕਿਤੇ ਪਹਿਲਾਂ ਤੋਂ ਖੁੱਲਿਆ ਪਿਆ। ਤੇ ਬਸ ਠੀਕ ਆ ਬ్రో, ਕਰ ਦਈਏ ਆਪਾਂ ਵਲੌਗ ਦੀ ਐਂਡਿੰਗ, ਠੀਕ ਆ। ਤੇ ਸਭ ਕੁਝ ਓਕੇ ਆ ਬ్రో, ਸਾਰੇ ਬੱਚੇ ਬੁੱਚੇ ਜਮਾ ਓਕੇ ਦੀਆਂ ਰਿਪੋਰਟਾਂ ਨੇ, ਤੇ ਦਾਣਾ ਪਾਣੀ ਇਹ ਉਹ ਸਭ ਕੁਝ ਅੱਜ ਦੀ ਘੜੀ ਸਹੀ ਹੈ, ਸਾਰੇ ਬੱਚੇ ਪੂਰੇ ਆ ਜਿੰਨੇ ਛੱਡੇ ਸੀ ਕੱਢੇ ਸੀ ਹਨਾ ਬਾਹਰ। ਤੇ ਬਸ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰੀਏ ਹਨਾ, ਤੇ ਕਰਦੇ ਵਲੌਗ ਦੀ ਐਂਡਿੰਗ ਬਈ ਆਪਾਂ। ਤੇ ਬਾਕੀ ਕਮੈਂਟ ਕਮੂੰਟ ਦੇਖਦਾ ਹੁੰਦਾ ਸਾਰੇ ਭਰਾਵਾਂ ਦੇ ਹਨਾ, ਜਿੰਨੇ ਵੀ ਭਰਾ ਕਰਦੇ ਆ ਚੰਗੇ ਮਾੜੇ ਸਭ ਪੜ੍ਹਦਾ ਮੈਂ, ਬਸ ਇੰਨਾ ਉਹਦਾ ਰਿਪਲਾਈ ਕਰਨ ਦਾ ਟਾਈਮ ਨਹੀਂ ਲੱਗਦਾ। ਤੇ ਕਮੈਂਟ ਤਾਂ ਆਪਣੀ ਸਾਰੀ ਟੀਮ ਹੀ ਪੜ੍ਹਦੀ ਆ ਹਨਾ, ਚੋਬਰ ਟਿਊਬਲੀ ਵਰਗੇ ਜਿੰਨੇ ਵੀ ਆਪਣੇ ਨਾਲ ਵਾਲੇ ਆ ਸਾਰੇ ਪੜ੍ਹਦੇ ਵੀ ਕਿਹੜੇ ਕੀ ਕਹਿੰਦੇ ਆ, ਲਗਭਗ ਸਾਰੇ ਤੁਹਾਨੂੰ ਪਤਾ ਵਧੀਆ ਹੀ ਹੁੰਦੇ ਆ। ਤੇ ਕਮੈਂਟ ਕਮੂੰਟ ਕਰਿਆ ਕਰੋ ਦੱਬ ਕੇ ਵੀਡੀਓ ਥੱਲੇ ਬਈ, ਠੀਕ ਆ। ਕੋਈ ਨਾ ਮਾੜੇ ਮੋਟੇ ਜੇ ਵਿਹਲੇ ਹੋਏ ਤਾਂ ਰਿਪਲਾਈ ਵੀ ਜ਼ਰੂਰ ਕਰਾਂਗੇ ਸਾਰੇ ਭਰਾਵਾਂ ਦਾ ਆਪਾਂ ਹਨਾ, ਸਾਰੇ ਆਪਣੇ ਭਰਾ ਆ ਯਾਰ ਵੱਡੇ ਛੋਟੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਠੀਕ ਆ ਬਈ, ਬਸ ਕੱਲ ਨੂੰ ਦੇਖਦੇ ਆ ਕੀ ਬਣਦਾ ਹਨਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ, ਸੌਂ ਸਾਰੇ, ਲਵ you.